ਤੁਸੀਂ ਦੇਖ ਰਹੇ ਹੋ ਪੁਲਾਂਘ। ਦੇਸ਼ ਦੇ ਵਿੱਚ ਕਿਸਾਨਾਂ ਨੂੰ ਇੱਕ ਮੰਚ ਤੇ ਲਿਆਉਣ ਦੇ ਮਾਮਲੇ ਦੇ ਵਿੱਚ ਅੱਜ ਐਸਕੇਐਮ ਵੱਲੋਂ ਚੰਡੀਗੜ੍ਹ ਦੇ ਵਿੱਚ ਬੁਲਾਈ ਮੀਟਿੰਗ 'ਚ ਕਿਹੜੀਆਂ-ਕਿਹੜੀਆਂ ਧਿਰਾਂ ਸ਼ਾਮਲ ਹੋਣਗੀਆਂ, ਕੀ ਕੋਈ ਨਤੀਜਾ ਨਿਕਲੂਗਾ, ਗੱਲ ਕਿੰਨੇ ਕੁ ਨੇੜੇ ਲੱਗੇਗੀ? ਪਾਤੜਾਂ ਦੇ ਵਿੱਚ ਖਨੌਰੀ ਜਿਹੜੀ ਇੱਕ ਮੀਟਿੰਗ ਹੋਈ ਸੀ, ਉਹਦੇ ਤੋਂ ਬਾਅਦ ਇਹ ਲੱਗਦਾ ਸੀ ਕਿ ਹੁਣ ਸ਼ਾਇਦ ਦੁਬਾਰਾ ਨੇੜੇ ਗੱਲ ਨਾ ਲੱਗੇ, ਪਰ ਇੱਕ ਆਪਸ਼ਨ ਹੈ ਡਿਸਕਸ ਕਰਨ ਲਈ, ਚਰਚਾ ਕਰਨ ਦੇ ਲਈ। ਮਾਮਲਾ ਕੇਵਲ ਇਕੱਠੇ ਹੋਣ ਤੱਕ ਸੀਮਿਤ ਨਹੀਂ ਹੈ, ਮਾਮਲਾ ਇਹ ਤੋਂ ਵੱਡਾ ਹੈ ਕਿ ਗਵਰਨਮੈਂਟ ਆਫ ਇੰਡੀਆ ਕੀ ਸੋਚ ਰਹੀ ਹੈ ਸਾਰੇ ਮਾਮਲੇ ਦੇ ਵਿੱਚ। ਬਜਟ ਲੰਘ ਕੇ ਚਲਾ ਗਿਆ, ਉਦੋਂ ਬਾਅਦ ਲਗਾਤਾਰਤਾ ਦੇ ਵਿੱਚ ਕੀ ਮਾਮਲਾ ਹੈ? 14 ਫਰਵਰੀ ਦੀ ਮੀਟਿੰਗ ਆ ਰਹੀ ਹੈ ਜਿਹੜੀ ਦਿੱਤੀ ਹੋਈ ਸੀ ਇਹਨਾਂ ਦੋਨੋਂ ਫੋਰਮਾਂ ਨੂੰ ਜਿਹੜੇ ਇੱਕ ਸਾਲ ਤੋਂ ਅੰਦੋਲਨ ਕਰ ਰਹੇ ਨੇ। 13 ਫਰਵਰੀ ਨੂੰ ਅੰਦੋਲਨ ਦਾ ਪੂਰਾ ਸਾਲ ਹੋ ਜਾਣਾ ਹੈ, 13 ਫਰਵਰੀ ਨੂੰ ਆ ਕੇ ਬੈਠੇ ਸੀਗੇ। ਉਦੋਂ ਬਾਅਦ ਇਹਦਾ ਰਿਵਿਊ ਵੀ ਹੋਏਗਾ, ਕੀ ਖੱਟਿਆ ਕੀ ਗਵਾਇਆ। ਇਹਦੇ ਨਾਲ ਹੀ 14 ਫਰਵਰੀ ਦੀ ਮੀਟਿੰਗ ਦੇ ਵਿੱਚ ਕਿਹੋ ਜਿਹੇ ਨਤੀਜੇ ਨਿਕਲਣ ਦੀਆਂ ਸੰਭਾਵਨਾਵਾਂ ਨੇ, ਇਹਦੇ ਤੇ ਚਰਚਾ ਵੀ ਹੋਏਗੀ, ਇਹਨਾਂ ਚੀਜ਼ਾਂ ਨੂੰ ਵੀ ਅੰਗਿਆ ਜਾਏਗਾ। ਇਹਨਾਂ ਸਾਰਿਆਂ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਹਾਲਾਤ ਕੀ ਨੇ? ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਹੋਣੀ, ਉਹਨਾਂ ਦਾ ਮਰਨ ਵਰਤ ਲਗਾਤਾਰ ਚੱਲ ਰਿਹਾ। ਦਰਸ਼ਨ ਸਿੰਘ ਫੇਰੂਮਾਨ ਉਹਨਾਂ ਦੇ ਮਰਨ ਵਰਤ ਦੀ ਟੈਨਿਓਰ ਨੂੰ ਪਾਰ ਕਰ ਗਿਆ। ਉਹ 73 ਦਿਨ ਬਾਅਦ ਸ਼ਹਾਦਤ ਉਹਨਾਂ ਦੀ ਹੋ ਗਈ ਸੀ। ਇਹ ਮਰਨ ਵਰਤ ਕਿਉਂਕਿ ਲੋਕਾਂ ਨੂੰ ਹੁਣ ਅਜੇ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਲੱਗਣ ਲੱਗ ਗਿਆ ਕਿ ਜਦੋਂ ਦੀ ਮੈਡੀਕਲ ਸਹੂਲਤ ਉਹਨਾਂ ਨੇ ਲਈ ਹੋਈ ਹੈ। ਕੁਝ ਦਿਨ ਪਹਿਲਾਂ ਇਹ ਵੀ ਗੱਲ ਆਈ ਸੀ ਕਿ ਨਾੜ ਨਹੀਂ ਮਿਲ ਰਹੀ ਉਹਨਾਂ ਤੇ, ਗਲੂਕੋਜ਼ ਵੀ ਨਹੀਂ ਲੱਗਿਆ, ਪਰ ਇੱਕ ਸੁਖਾਵੀਂ ਖਬਰ ਇਹ ਆਈ ਹੈ ਕਿ ਉਹ ਤਾਂ ਲੱਗ ਰਹੀ ਹੈ, ਚਲੋ ਦੁਬਾਰਾ ਗਲੂਕੋਜ਼ ਲੱਗ ਗਿਆ ਕੁਝ ਦਿਨਾਂ ਤੋਂ ਬਾਅਦ। ਹੁਣ ਉਹਨਾਂ ਨੇ ਇੱਕ ਪਾਸੇ ਇਹ ਮੀਟਿੰਗ ਹੈ ਯੂਨਿਟੀ ਦੇ ਤੌਰ ਤੇ, ਦੂਜੇ ਪਾਸੇ ਅੱਜ ਹੀ ਇੱਕ ਮਹਾਪੰਚਾਇਤ ਸੱਦੀ ਹੋਈ ਹੈ ਖਨੌਰੀ ਦੇ ਵਿੱਚ। ਉਸ ਮਹਾਪੰਚਾਇਤ ਦੇ ਨਾਲ ਸੰਬੰਧਿਤ ਜਿਹੜਾ ਖਨੌਰੀ ਮੋਰਚਾ ਹੈ, ਖਨੌਰੀ ਮੋਰਚਾ ਪਹਿਲਾਂ ਕਿਹਾ ਜਾਂਦਾ ਸੀ ਕਿ ਦੋ ਮੋਰਚੇ ਨੇ, ਦੋਨੋਂ ਸਾਂਝੇ ਨੇ, ਪਰ ਕੁਝ ਸਮੇਂ ਤੋਂ ਇਹ ਦੋਨੋਂ ਮੋਰਚਿਆਂ ਦੀ ਸਾਂਝ ਜਿਹੜੀ ਹੈ, ਨਾ ਕੇਵਲ ਆਗੂਆਂ ਦੀ ਬਲਕਿ ਵਰਕਰਾਂ ਦੀ ਵੀ, ਉਸ ਪੱਧਰ ਦੇ ਉੱਤੇ ਦਿਖਾਈ ਨਹੀਂ ਦਿੱਤੀ। ਖਨੌਰੀ ਵਾਲਿਆਂ ਨੇ ਇੱਕ ਫੈਸਲਾ ਕਰ ਲਿਆ ਕਿ ਕਿਉਂਕਿ ਇੱਕ ਸਾਲ ਪੂਰਾ ਹੋਣ ਵਾਲਾ, ਇਸ ਕਰਕੇ ਉਹਨਾਂ ਵੱਲੋਂ ਕੋਈ ਵੀ ਧਿਰ, ਕੋਈ ਵੀ ਬੰਦੇ 1, 2, 4 ਐਸਕੇਐਮ ਦੀ ਇਹ ਯੂਨਿਟੀ ਮੀਟਿੰਗ ਜਿਹੜੀ ਰੱਖੀ ਹੈ, ਉਹਦੇ 'ਚ ਆਉਣ ਤੋਂ ਅਸਮਰੱਥ ਨੇ, ਉਹ ਆਉਣ ਦੀ ਪੋਜੀਸ਼ਨ 'ਚ ਨਹੀਂ ਹੈ। ਇਹ ਵਿਚਾਰਦੇ ਹੋਏ ਕਹਿੰਦੇ ਜਦੋਂ ਜਿਹੜੇ ਸਾਥੀਆਂ ਨੇ ਮੀਟਿੰਗ ਰੱਖੀ ਹੈ, ਉਹਨਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਸੀਗਾ ਕਿ ਸਾਡਾ ਸਾਲ ਹੋਣ ਵਾਲਾ, ਆਹ 2-3 ਦਿਨ ਤਾਂ ਸਾਡੇ ਲਈ ਮਹੱਤਵਪੂਰਨ ਨੇ। ਹੁਣ ਜਦੋਂ ਮੀਟਿੰਗ ਰੱਖੀ ਸੀ, ਕੀ ਉਹਨਾਂ ਨੇ ਇੱਕ ਪਹਿਲਾਂ ਚਿੱਠੀ ਲਿਖੀ ਸੀ ਇਹਨਾਂ ਸਾਰਿਆਂ ਨੂੰ, ਦੋਨਾਂ ਧਿਰਾਂ ਨੂੰ, ਕਿ 12 ਨੂੰ ਆਓ। ਕੋਈ ਜਵਾਬ ਨਹੀਂ ਆਇਆ। 3 ਦਿਨ ਪਹਿਲਾਂ ਦੁਬਾਰਾ ਰਿਮਾਈਂਡਰ ਲਿਖਿਆ। ਇਹ ਚੀਜ਼ਾਂ ਤੁਸੀਂ ਸੁਜੈਸਟ ਕਰ ਸਕਦੇ ਸੀ ਉਹਨਾਂ ਦਿਨਾਂ ਦੇ ਵਿੱਚ ਵੀ 12 ਦੀ ਬਜਾਏ ਤਰੀਕ ਕੋਈ ਬਦਲ ਲਓ। ਉਹ ਤਾਰੀਖ ਤਾਂ ਨਹੀਂ ਖੈਰ ਬਦਲੀ ਗਈ। ਇਹਦਾ ਮਤਲਬ ਖਨੌਰੀ ਤੋਂ ਕੋਈ ਨਹੀਂ ਆ ਰਿਹਾ, ਜਿਹੜਾ ਕਿ ਐਸਕੇਐਮ ਗੈਰ ਰਾਜਨੀਤਿਕ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਜਿਹੜੀ ਬੀਕੇਯੂ ਸਿੱਧੂਪੁਰ ਹੈ, ਉਹਦੇ ਇਰਦ ਗਿਰਦ ਘੁੰਮਦਾ ਮੋਰਚਾ, ਉਹ ਗੈਰ ਰਾਜਨੀਤਿਕ ਜਿਹਨੂੰ ਕਹਿੰਦੇ ਨੇ। ਦੂਜੇ ਪਾਸੇ ਇੱਥੇ ਐਜ ਏ ਵੱਡੇ ਲੀਡਰ ਦੇ ਤੌਰ ਤੇ ਇੱਥੇ ਕਈ ਜਥੇਬੰਦੀਆਂ ਨੇ ਹੋਰ ਵੀ ਨਾਲ, ਕਿਸਾਨ ਮਜ਼ਦੂਰ ਮੋਰਚਾ ਜਿਹਦੀ ਵੱਡੇ ਕੱਦ ਦੇ ਤੌਰ ਤੇ ਅਗਵਾਈ ਕਰ ਰਹੇ ਜਿਹੜੇ ਨੇ ਸਰਬਣ ਸਿੰਘ ਪੰਧੇਰ, ਤੇ ਉਹਨਾਂ ਦੇ ਨਾਲ ਮਨਜੀਤ ਸਿੰਘ ਰਾਏ ਬੀਕੇਯੂ ਦੁਆਬਾ ਵਾਲੇ ਨੇ, ਕ੍ਰਾਂਤੀ ਵਾਲੇ ਸੁਰਜੀਤ ਸਿੰਘ ਫੂਲ, ਹੋਰ ਕਈ ਬੰਦੇ ਨੇ, ਬੀਕੇਯੂ ਏਕਤਾ ਆਜ਼ਾਦ ਹੈ ਜਸਵਿੰਦਰ ਲੌਂਗੋਵਾਲ ਦੀ ਅਗਵਾਈ ਵਾਲੀ, ਹੋਰ ਬਾਤ ਕਈ ਨੇ ਜਥੇਬੰਦੀਆਂ ਇੱਥੇ ਨੇ। ਇਹਨਾਂ ਨੇ ਫੈਸਲਾ ਉਸ ਮੀਟਿੰਗ 'ਚ ਜਾਣ ਦਾ ਕੀਤਾ ਤੇ ਨਾਲ ਕੋਸ਼ਿਸ਼ ਕੀਤੀ ਕਿ ਖਨੌਰੀ ਵਾਲੇ ਵੀ ਆ ਜਾਣ, ਚਾਹੇ ਸਧਾਰਨ ਦੋ ਬੰਦੇ ਹੀ ਨਾਲ ਆ ਜਾਣ। ਪਰ ਇੱਥੇ ਬ੍ਰੇਕ ਪਿਆ ਨਜ਼ਰ ਆਉਂਦਾ। ਇਹਨਾਂ ਨੇ 12 ਦੇ ਉੱਥੇ 12 ਰੱਖੀ ਤੇ ਇੱਥੇ 13 ਤਾਰੀਖ ਰੱਖੀ ਹੋਈ ਹੈ। 13 ਨੂੰ ਮਹਾਪੰਚਾਇਤ ਸ਼ੰਭੂ ਹੋਏਗੀ। ਔਰ ਇਸੇ ਤਰੀਕੇ ਨਾਲ ਇੱਕ ਫੈਸਲਾ ਇਹ ਵੀ ਕੀਤਾ ਦੋਨੇ ਫੋਰਮਾਂ ਦਾ ਕਿ 21 ਫਰਵਰੀ ਨੂੰ ਸ਼ੁਭਕਰਨ ਸਿੰਘ, ਜਦੋਂ ਦਿੱਲੀ ਚਲੋ ਦਾ ਨਾਅਰਾ ਸੀ, ਖੇਤਾਂ ਦੇ ਵਿੱਚ ਦੀ ਦਿੱਲੀ ਨੂੰ ਜਾਣ ਦੇ ਲਈ ਤਤਪਰ ਜਿਹੜੇ ਉਹ ਕਿਸਾਨ ਸੀ, ਉਹਨਾਂ ਚੋਂ ਨੌਜਵਾਨ ਬੱਚਾ ਮਾਰਿਆ ਗਿਆ ਗੋਲੀ ਦੇ ਨਾਲ। ਉਹਦੀ ਜਾਂਚ ਵੀ ਚੱਲ ਰਹੀ, ਬਾਕੀ ਵੀ, ਤੇ ਉਹਦੀ ਬਰਸੀ ਤੇ ਇੱਕ ਟਾਈਪ ਦਾ ਸਮਾਗਮ ਕਰਨ ਦੀ ਗੱਲ ਹੈ ਕਿ ਉੱਥੇ ਇੱਕ ਸਾਂਝਾ ਸਮਾਗਮ ਕੀਤਾ ਜਾਏਗਾ। ਇਹ ਕੁਝ ਤੱਥ ਸਾਡੇ ਸਾਹਮਣੇ ਇਸ ਲੈਵਲ ਦੇ ਉੱਤੇ ਨੇ। ਹੁਣ ਸਵਾਲ ਸਭ ਤੋਂ ਬੜਾ ਇਹ ਹੈ ਕਿ ਜਿਹੜੀ ਟਕਰਾਅ ਕਿੱਥੇ ਨੇ, ਮਾਮਲੇ ਕਿਸੇ ਸਮਝਦਾਰੀ ਤੇ ਖੜੇ ਨੇ, ਕਿਸੇ ਜਥੇਬੰਦਕ ਢਾਂਚੇ ਕਰਕੇ ਖੜੇ ਨੇ, ਕਿਸੇ ਹੋਰ ਪ੍ਰੈਕਟਿਸ ਦੀ, ਅਮਲ ਦੀ ਵਖਰੇਵਿਆਂ ਦੇ ਕਰਕੇ ਖੜੇ ਨੇ, ਕਿੱਥੇ ਖੜੇ ਨੇ, ਕੀ ਖੜੇ ਨੇ। ਆਲ ਇੰਡੀਆ ਲੈਵਲ ਦਾ ਇੱਕ ਐਸਕੇਐਮ ਜਿਹੜਾ ਬਣਿਆ ਹੋਇਆ, ਉਹਨੇ ਸੱਦਾ ਦਿੱਤਾ ਹੋਇਆ ਕਿ ਆਓ ਆਪਾਂ ਕੁਝ ਗੱਲਾਂ ਤੇ ਇਕੱਠੇ ਕਰ ਲਈਏ, ਕਿਉਂਕਿ ਮਾਮਲੇ ਵੱਡੇ ਨੇ, ਇਹ ਸਾਂਝੇ ਸੰਘਰਸ਼ਾਂ ਲਈ ਜ਼ਰੂਰੀ ਨੇ। ਸਾਂਝੇ ਸੰਘਰਸ਼ਾਂ 'ਚ ਇਹ ਹੈ ਕਿ ਬਿਲਕੁਲ ਇਕਜੁੱਟ ਇੱਕ ਮੋਰਚਾ ਬਣਾ ਕੇ ਲੜਿਆ ਜਾਏ, ਜਾਂ ਇੱਕ ਨਹੀਂ ਹੈ ਤਾਂ ਇੱਕ ਲੂਜ਼ ਜਾਂ ਢਿੱਲਾ ਜਿਹਾ ਇੱਕ ਸਿਸਟਮ ਬਣਾ ਲਓ, ਆਪਸ ਦੇ ਵਿੱਚ ਤਾਲਮੇਲ ਮਾ ਉਹ ਜਿਹਾ ਲੜਿਆ ਜਾਏ, ਜਾਂ ਉਦੋਂ ਵੀ ਜ਼ਿਆਦਾ ਅਲੱਗ-ਅਲੱਗ ਰਹਿੰਦੇ ਹੋਏ ਕਦੇ ਨਾ ਕਦੇ ਕੋਆਰਡੀਨੇਟ ਕਰ ਲਿਆ ਜਾਏ, ਕੌਣ ਕੀ ਕੀਤਾ ਜਾਏ, ਕਿਵੇਂ ਕੀਤਾ ਜਾਏ। ਇਹ ਚੀਜ਼ਾਂ ਲਈ ਇਹ ਤੀਜੀ ਚੌਥੀ ਮੀਟਿੰਗ ਹੈ। ਇਹਦੇ 'ਚ ਅਜੇ ਕੁਝ ਰਹਿੰਦ ਖੂੰਹਦ ਜਿਹੜੀਆਂ ਨੇ ਆਪਸੀ ਵਖਰੇਵੇਂ, ਉਹ ਦਿੱਲੀ ਦੇ 2020 ਤੇ 21 ਵਾਲੇ ਮੋਰਚੇ ਦੇ ਵਿੱਚ ਦੇ ਵੀ ਹੈਗੀਆਂ ਨੇ ਆਪਸ ਦੇ ਵਿੱਚ। ਕੁਝ ਜਥੇਬੰਦੀਆਂ ਦਾ ਇਹ ਹੈ ਕਿ ਜਿਹੜੀਆਂ ਲਾਲ ਕਿਲੇ ਵੱਲ ਚਲੀਆਂ ਗਈਆਂ, ਕੁਝ ਕਹਿੰਦੀਆਂ ਨੇ ਉਹਨਾਂ ਨੇ ਗਲਤ ਕੀਤਾ ਤੇ ਦੂਜੀਆਂ ਕਹਿ ਰਹੀਆਂ ਨੇ ਇਹਨਾਂ ਨੇ ਸਾਨੂੰ ਗੱਦਾਰ ਕਿਹਾ। ਉਹ ਚੀਜ਼ਾਂ ਵੀ ਵਿੱਚ ਨੇ ਸਾਰੀਆਂ, ਅਜੇ ਪੂਰੀ ਤਰ੍ਹਾਂ ਨਾਲ ਨਹੀਂ ਹੋਈਆਂ ਹੱਲ। ਇਹ ਵੀ ਅਜੇ ਚਰਚਾ ਵਿੱਚ ਵਿੱਚ ਚੱਲਦੀ ਸੀ ਲਗਾਤਾਰ, ਤਾਂ ਉਦੋਂ ਬਾਅਦ ਹੱਲ ਹੋਈ ਹੈ ਆਪਸਦਾਰੀ ਦੇ ਵਿੱਚ ਮੀਟਿੰਗਾਂ ਤੋਂ ਬਾਅਦ ਕਿ ਇਹਨਾਂ ਨੇ ਚੋਣ ਕਿਉਂ ਲੜੀ, ਦੂਜਾ ਚੋਣ ਨਾ ਲੜਨ ਵਾਲਾ ਹੈ, ਔਰ ਇਹ ਚੋਣ ਲੜਨੀ ਮਾੜੀ ਹੁੰਦੀ ਹੈ ਜਾਂ ਚੋਣ ਨਾ ਲੜਨੀ ਮਾੜੀ ਹੁੰਦੀ ਹੈ। ਇਹ ਵਖਰੇਵੇਂ ਆਪੋ ਆਪਣੀ ਅਪਰੋਚ ਚੋਂ ਆਉਂਦੇ ਨੇ, ਆਪੋ ਆਪਣੀ ਬੈਕਗ੍ਰਾਉਂਡ ਚੋਂ ਆਉਂਦੇ ਨੇ, ਪਰ ਇਹ ਕਿਸੇ ਢੰਗ ਨਾਲ ਸੈਟਲ ਹੋਏ ਐਸਕੇਐਮ ਦੇ ਵਿੱਚ। ਹੁਣ ਕਿਹਾ ਜਾਂਦਾ ਕਿ ਪਿਛਲੀ ਮੀਟਿੰਗ ਦੇ ਵਿੱਚ ਕੁਝ ਟੈਕਨੀਕਲ ਚੀਜ਼ਾਂ ਰਹਿ ਗਈਆਂ ਜਿਹਦੇ ਕਰਕੇ, ਨਹੀਂ ਤਾਂ ਤਾਲਮੇਲ ਮਾ ਐਕਸ਼ਨ ਜਾਂ ਬਾਕੀ ਤਾਂ ਹੋ ਹੀ ਸਕਦੇ ਸੀਗੇ। ਉਹ ਕੀ ਨੇ ਕਿ ਜਿਹੜੀ ਇਹਨਾਂ ਤਿੰਨਾਂ ਫੋਰਮਾਂ ਦੇ ਵਿੱਚੋਂ ਕੋਈ ਇਹੋ ਜਿਹੀ ਕਮੇਟੀ ਬਣੂਗੀ ਜਿਹੜੀ ਤੈਅ ਕਰਿਆ ਕਰੂਗੀ ਤਾਲਮੇਲ ਮੇ ਐਕਸ਼ਨ ਜਾਂ ਬਾਕੀ ਦੀਆਂ ਚੀਜ਼ਾਂ ਜਾਂ ਅੱਗੇ ਗਾਈਡਲਾਈਨ ਦੇ ਤੌਰ ਤੇ ਉੱਤੇ, ਉਹ ਚ ਬੰਦੇ ਕੌਣ ਤੇ ਕਿਹਦੇ ਕਿੰਨੇ ਚਾਹੀਦੇ ਨੇ। ਇੱਕ ਦਲੀਲ ਇਹ ਆਈ ਜਿਹੜੀ ਦੋਨੋਂ ਫੋਰਮਾਂ ਵੱਲੋਂ ਕਿ ਤਿੰਨ ਫੋਰਮ ਹੋ ਗਏ, ਤਿੰਨਾਂ ਦੇ ਬਰਾਬਰ ਬਰਾਬਰ ਬੰਦੇ ਲੈ ਲਓ। ਇਹਦਾ ਮਤਲਬ ਜਿਹੜੇ ਦੋ ਬੈਠੇ ਨੇ ਉਹਨਾਂ ਦੇ ਡਬਲ ਬੰਦੇ ਤੇ ਜਿਹੜੇ ਐਸਕੇਐਮ ਪਿੱਛੇ ਆਪਣੇ ਤਰੀਕੇ ਨਾਲ ਕੰਮ ਕਰ ਰਹੇ ਆ ਉਹਦੇ ਇੱਕ ਹਿੱਸਾ, 1/3। ਉਸ ਐਸਕੇਐਮ ਦਾ ਕਹਿਣਾ ਕਿ ਨੈਸ਼ਨਲ ਲੈਵਲ ਤੇ ਤੇ ਪੰਜਾਬ ਲੈਵਲ ਤੇ ਵੀ ਵੱਡੀਆਂ ਜਥੇਬੰਦੀਆਂ, ਵੱਡੀ ਲੀਡਰਸ਼ਿਪ ਤੇ ਓਵਰਆਲ ਦਾਇਰੇ ਦੇ ਤੌਰ ਦੇ ਉੱਤੇ ਉਹਨਾਂ ਨਾਲ ਜ਼ਿਆਦਾ ਨੇ। ਇਸ ਕਰਕੇ ਉਸ ਵਜ਼ਨ ਨੂੰ, ਉਸ ਵਜੂਦ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਢਾਂਚਾ ਬਣਾਉਣਾ ਚਾਹੀਦਾ। ਹੁਣ ਇਹ ਆਪਸਦਾਰੀ ਦੀਆਂ ਉਹਨਾਂ ਦੀਆਂ ਦਲੀਲਾਂ ਨੇ ਤੇ ਬਾਕੀ ਗੱਲ ਉਦੋਂ ਬਾਅਦ ਦੀਆਂ ਹੁੰਦੀਆਂ ਨੇ। ਤੇ ਇਹਦੇ ਤੋਂ ਇਲਾਵਾ ਇੱਕ ਖਾਹਿਸ਼ ਵੀ ਹੈ ਜਿਹੜੇ ਮੋਰਚੇ ਲੜ ਰਹੇ ਨੇ, ਉਹ ਤਾਂ ਇਹ ਕਹਿ ਰਹੇ ਨੇ ਸਾਡੇ ਮੋਰਚੇ ਲੱਗੇ ਹੀ ਹੋਏ ਨੇ, ਹੁਣ ਤੁਸੀਂ ਆਓ ਸਾਡੇ ਪਿੱਛੇ, ਨੇੜੇ ਆ ਕੇ ਬਹਿ ਜਾਓ, ਕਿਸੇ ਹੋਰ ਬਾਰਡਰ ਤੇ ਬਹਿ ਜਾਓ। ਅਸੀਂ ਜੋ ਮੋਡ ਆਫ ਐਕਸ਼ਨ ਹੈ, ਜੋ ਤਰੀਕਾਕਾਰ ਹੈ ਇੱਕ ਸੰਘਰਸ਼ ਦਾ, ਉਹਨੂੰ ਤੁਸੀਂ ਸਪੋਰਟ ਕਰੋ, ਉਦੋਂ ਬਾਅਦ ਦੇਖਿਆ ਜਾਊਗਾ ਫਿਰ ਬਾਕੀ ਦਾ, ਜੇ ਨਵਾਂ ਸੰਘਰਸ਼ ਕੋਈ ਬਾਕੀ ਇੱਧਰ ਉੱਧਰ ਕਰਨਾ ਤਾਂ। ਹਾਲਾਂਕਿ ਜਥੇਬੰਦੀਆਂ ਦੇ ਵਿੱਚ ਇੱਕ ਵਿਚਾਰ ਇਹ ਵੀ ਬੜੀ ਪੁਖਤਗੀ ਦੇ ਨਾਲ ਅੱਗੇ ਵਧ ਰਿਹਾ, ਖਾਸ ਤੌਰ ਤੇ ਐਸਕੇਐਮ ਦੀਆਂ ਧਿਰਾਂ 'ਚ, ਕਿ ਕੇਵਲ ਦਿੱਲੀ ਦੇ ਬਾਰਡਰ ਤੇ ਬੈਠ ਗਿਓ ਇਹ ਗੱਲ ਕਾਫੀ ਨਹੀਂ। ਪੰਜਾਬ ਦੀ ਓਵਰਆਲ ਗੱਲ ਕੇਵਲ ਉਹ 12 ਮੰਗਾਂ ਦੀ ਬਜਾਏ ਜਾਂ ਕੁਝ ਦੀ ਬਜਾਏ ਪੰਜਾਬ ਦੀ ਗੱਲ ਕੌਣ ਕਰੇਗਾ? ਪੰਜਾਬ ਜਿਹਦੇ ਵਿੱਚ ਪਾਣੀ ਦਾ ਸੀਰੀਅਸ ਸੰਕਟ ਹੈ, ਹੇਠਲੇ ਪਾਣੀ ਦਾ, ਧਰਤੀ ਹੇਠਲੇ ਪਾਣੀ ਦਾ ਜਿਹੜਾ ਬਹੁਤ ਮੁੱਕਣ ਚੱਲਿਆ, ਪ੍ਰਦੂਸ਼ਿਤ ਹੋ ਚੁੱਕੇ ਪਾਣੀ ਦਾ, ਦਰਿਆਈ ਪਾਣੀਆਂ ਦੀ ਵੰਡ ਦਾ, ਇਸੇ ਢੰਗ ਦੇ ਨਾਲ ਪੰਜਾਬ ਦੇ ਆਪਣੇ ਮਨ ਮਿਜਾਜ ਦੇ ਮੁਤਾਬਕ ਜੇਕਰ ਭਵਿੱਖ ਤੈਅ ਕਰਨਾ ਹੈ ਤਾਂ ਫੈਡਰਲ ਸਟਰਕਚਰ ਬਹੁਤ ਬੜਾ ਮੁੱਦਾ ਹੈ। ਉਹਨੂੰ ਕੌਣ ਦੇਖੇਗਾ, ਕਿਸ ਤਰ੍ਹਾਂ ਨਾਲ ਦੇਖੇਗਾ? ਡਰੱਗ ਦੇ ਵਿੱਚ ਜਾ ਰਹੇ ਬੱਚਿਆਂ ਨੂੰ ਬਚਾਉਣ ਦਾ ਤਰੀਕਾ, ਫੋਰਸਡ ਮਾਈਗ੍ਰੇਸ਼ਨ ਦਾ ਤਰੀਕਾ, ਜਿੰਨੀਆਂ ਵੀ ਚੀਜ਼ਾਂ ਨੇ ਪੰਜਾਬ ਨਾਲ ਸੰਬੰਧਿਤ, ਹਰ ਵਿਅਕਤੀ ਨੂੰ ਸ਼ੁੱਧ ਪੀਣ ਵਾਲਾ ਪਾਣੀ ਪਹੁੰਚਾਉਣ ਤੇ ਹਰ ਖੇਤ ਨੂੰ ਮਾਤਰਾ ਦੇ ਮੁਤਾਬਕ ਪਾਣੀ ਦੇ ਜਿਹੜੇ ਸਵਾਲ, ਇਹ ਸਵਾਲ ਵੀ ਆਪਣੇ ਆਪ ਦੇ ਵਿੱਚ ਹੈ ਨੇ। ਪਹਿਲਾਂ ਐਸਕੇਐਮ ਦੇ ਨੇ ਇਹ ਵਾਅਦਾ ਵੀ ਕੀਤਾ ਹੋਇਆ ਕਿ ਉਹ ਮੋਰਚਾ ਲਾਉਣਗੇ ਇਹਨਾਂ ਮੰਗਾਂ ਦੇ ਉੱਤੇ, ਅਲੱਗ ਮੰਗਾਂ ਦੇ ਉੱਤੇ, ਪਰ ਅਜੇ ਉਹ ਵਿੱਚ ਡਿੱਕ ਡੋਲੇ ਖਾ ਰਹੀਆਂ ਚੀਜ਼ਾਂ ਨੇ। ਇਹ ਸਾਰੀਆਂ ਚੀਜ਼ਾਂ ਸੋਚ ਪ੍ਰਣਾਲੀ ਦੇ ਥਾਟ ਪ੍ਰੋਸੈਸ ਦੇ ਇਰਦ ਗਿਰਦ ਘੁੰਮਦੀਆਂ ਨੇ। ਪਰ ਤੁਰੰਤ ਦਿਲਚਸਪੀ ਜਿਹੜੀ ਹੈ, ਉਹ ਦਿਲਚਸਪੀ 14 ਫਰਵਰੀ ਦੀ ਦੋਨੋਂ ਫੋਰਮਾਂ ਦੀ ਲੀਡਰਸ਼ਿਪ ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਹੈ। ਉਹ ਗਵਰਨਮੈਂਟ ਆਫ ਇੰਡੀਆ ਦੇ ਅਫਸਰ ਆਉਣਗੇ ਜਾਂ ਮੰਤਰੀ ਵੀ ਕੁਝ ਆਉਣਗੇ ਕਹਿੰਦੇ ਨੇ, ਪਰ ਕੌਣ ਆਉਣਗੇ ਕੌਣ ਨਹੀਂ ਆਉਣਗੇ ਇਹ ਦੇਖਣ ਦਾ ਸਵਾਲ ਹੈ। ਬਿਨਾਂ ਸ਼ੱਕ ਖੇਤੀਬਾੜੀ ਮੰਤਰੀ ਤਾਂ ਆਉਣਗੇ ਨਹੀਂ, ਕੇਂਦਰੀ ਖੇਤੀਬਾੜੀ ਮੰਤਰੀ। ਕਿਉਂ ਸ਼ਿਵਰਾਜ ਚੌਹਾਨ ਕਿਉਂ ਨਹੀਂ ਆਉਣਗੇ? ਕਿਉਂਕਿ ਉਹਦੇ ਛੋਟੇ ਬੇਟੇ ਦੀ ਉਸ ਦਿਨ ਮੈਰਿਜ ਹੈ, ਸੇਮ ਡੇ 14 ਫਰਵਰੀ ਦੀ ਰੱਖੀ ਹੋਈ ਹੈ। ਔਰ ਕਈ ਇਹੋ ਜਿਹੇ ਸੱਜਣ ਵੀ ਜਿਹੜੇ ਸ਼ਾਇਦ ਮੀਟਿੰਗ ਚ ਆਉਂਦੇ ਉਹਨਾਂ ਦੇ ਡਿਪਾਰਟਮੈਂਟਾਂ ਦੇ, ਕੁਝ ਉਹ ਵੀ ਵਿਆਹ 'ਚ ਜਾਣਗੇ ਤੇ ਉਹ ਨਹੀਂ ਆਉਣਗੇ ਤਾਂ ਕੁਝ ਹੋਰ ਹੇਠਲੇ ਬੰਦੇ ਆਉਣਗੇ। ਇਹਦੇ ਤੋਂ ਇਲਾਵਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ। ਪਾਰਲੀਮੈਂਟ ਦੇ ਉਸ ਸੈਸ਼ਨ ਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਜਿੰਨੇ ਵੀ ਸਵਾਲ ਆ ਰਹੇ ਨੇ, ਜਿਹੜੀਆਂ ਉਹ ਇਹਨਾਂ ਮੰਗਾਂ ਨਾਲ ਵੀ ਮੈਚ ਕਰਦੇ ਨੇ, ਉਹਨਾਂ ਬਾਰੇ ਗਵਰਨਮੈਂਟ ਆਫ ਇੰਡੀਆ ਆਪਣਾ ਪੱਖ ਜਿਹੜਾ ਉਹ ਕਿਸ ਢੰਗ ਨਾਲ ਪੇਸ਼ ਕਰ ਰਹੀ ਹੈ। ਇਹਦਾ ਮਤਲਬ ਹੈ ਕਿ 14 ਫਰਵਰੀ ਵਾਲੀ ਮੀਟਿੰਗ ਦੇ ਵਿੱਚ ਵੀ ਉਹਨਾਂ ਦਾ ਪੱਖ ਤਾਂ ਉਹੀ ਰਹਿਣ ਦੀ ਸੰਭਾਵਨਾ ਹੈ, ਜੇ ਕੋਈ ਬਦਲਾਅ ਵਾਲੀ ਗੱਲ ਨਹੀਂ ਹੈ। ਮੈਂ ਕਹਿੰਦੇ ਸਰਵਣ ਸਿੰਘ ਪੰਧੇਰ ਸੁਣੇ ਨੇ ਕਿ ਜਦੋਂ ਮੀਟਿੰਗ ਰੱਖੀ ਹੋਵੇ ਉਦੋਂ ਪਾਰਲੀਮੈਂਟ 'ਚ ਇਹਦੇ ਖਿਲਾਫ ਇਹਦੇ ਇੱਧਰ ਉੱਧਰ ਦੀਆਂ ਗੱਲ ਕਰਨੀ ਇਹ ਵਾਜਬ ਨਹੀਂ ਹੁੰਦੀ। ਵਾਜਬ ਕਿਹੜੀ ਗੱਲ ਹੁੰਦੀ ਹੈ, ਵਾਜਬ ਕਿਹੜੀ ਗੱਲ ਨਹੀਂ ਹੁੰਦੀ, ਜਿਸ ਢੰਗ ਨਾਲ ਸਰਕਾਰਾਂ ਤੈਅ ਕਰਨ ਲੱਗੀਆਂ, ਉਹ ਕਹਿੰਦੇ ਸਾਡੀ ਹਰ ਗੱਲ ਵਾਜਬ ਹੁੰਦੀ ਹੈ। ਵਾਜਬ ਤਾਂ ਮਨੀਪੁਰ ਦੇ ਚੀਫ ਮਿਨਿਸਟਰ ਦੀ ਮੰਗ ਉਸੇ ਅਗਲੇ ਦਿਨ ਹੁੰਦੀ ਸੀ ਕਿ ਉਹ ਅਸਤੀਫਾ ਦੇਵੇ ਅਖਲਾਕੀ ਆਧਾਰ ਤੇ। ਇੱਕ ਰਾਜ ਉਜੜ ਗਿਆ, ਵਿਚਾਲੇ ਜਿਵੇਂ ਕੰਧ ਹੁੰਦੀ ਹੈ, ਵੰਡਿਆ ਗਿਆ ਟੋਟਲੀ, ਵੈਲੀ ਤੇ ਉਹਦੇ ਆਲੇ ਦੁਆਲੇ ਦਾ ਖੇਤਰ ਗ੍ਰਹਿ ਯੁੱਧ ਚ ਪੂਰੀ ਤਰ੍ਹਾਂ ਹੋ ਗਿਆ। ਦੇਸ਼ ਦਾ ਪ੍ਰਧਾਨ ਮੰਤਰੀ ਕਦੇ ਨਹੀਂ ਗਏ ਤੇ ਨਾ ਹੋਮ ਮਿਨਿਸਟਰ ਜਾ ਕੇ ਇੱਕਾ ਦੁੱਕਾ ਬਾਰੇ ਇੱਧਰ ਉੱਧਰ ਹੋ ਗਏ। ਹੁਣ ਮਜਬੂਰੀ ਚ ਇੰਨੇ ਲੰਮੇ ਸਮੇਂ ਬਾਅਦ ਇੱਕ ਅਸਤੀਫਾ ਆਉਂਦਾ ਹੈ। ਕਿਹੜੀ ਗੱਲ ਵਾਜਬ ਹੈ, ਕਿਹੜੀ ਗੱਲ ਨਹੀਂ ਵਾਜਬ, ਇਹ ਤਾਂ ਹੁਣ ਡਾਢੇ ਨੇ ਸੋਚਣਾ ਹੁੰਦਾ, ਤੁਸੀਂ ਨਹੀਂ ਸੋਚਣਾ ਹੁੰਦਾ। ਕਹਿੰਦੇ ਇਹ ਗੱਲ ਠੀਕ ਹੈ, ਪਰ ਉਹਨਾਂ ਨੇ MSP ਤੇ ਲੀਗਲ ਗਾਰੰਟੀ ਦੀ ਗੱਲ ਕੀਤੀ, ਜਵਾਬ ਬਿਲਕੁਲ ਅਲੱਗ ਹੈ। ਜਵਾਬ ਇੱਕ ਕਮੇਟੀ ਬਣੀ ਹੋਈ ਹੈ ਕਹਿੰਦੇ ਨੇ, ਹਾਲਾਂਕਿ ਉਸ ਦੇ ਵਿੱਚ ਇਹ ਕਮੇਟੀ ਵੀ ਕਿਤੇ ਜ਼ਿਕਰ ਨਹੀਂ ਹੋਇਆ ਕਿ ਇੱਕ ਕਮੇਟੀ ਸੁਪਰੀਮ ਕੋਰਟ ਨੇ ਵੀ ਬਣਾਈ ਹੋਈ ਹੈ। ਸੁਪਰੀਮ ਕੋਰਟ ਵਾਲੀ ਕਮੇਟੀ ਵੀ ਕੀ ਕਰੇਗੀ, ਕਿਵੇਂ ਨਹੀਂ ਕਰੇਗੀ, ਉਹ ਤੋਂ ਬਾਅਦ ਦਾ ਸਵਾਲ ਹੈ। ਪਰ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਹੋਈ ਹੈ ਪੁਰਾਣੀ, ਜਿਹਦੀਆਂ 6 ਮੀਟਿੰਗਾਂ ਹੋ ਗਈਆਂ ਤੇ 39 ਸਬ ਕਮੇਟੀ ਦੀਆਂ ਮੀਟਿੰਗਾਂ ਹੋ ਗਈਆਂ, ਕੋਈ ਪਤਾ ਹੀ ਨਹੀਂ, ਕਿਉਂਕਿ MSP ਦੀ ਲੀਗਲ ਗਾਰੰਟੀ ਤਾਂ ਉਹਦਾ ਮੈਂਡੇਟ ਨਹੀਂ ਹੈ। ਜਿਹਦਾ ਮੈਂਡੇਟ ਨਹੀਂ ਤਾਂ ਕੀ ਕੀਤਾ ਜਾਊਗਾ? ਆਮਦਨ ਦੁੱਗਣੀ ਤੇ ਤੁਸੀਂ ਕੁਝ ਨਹੀਂ ਬੋਲ ਰਹੇ। ਔਰ ਇਸੇ ਢੰਗ ਦੇ ਨਾਲ ਜਿਹੜਾ ਮਾਰਕੀਟਿੰਗ ਦਾ ਫੰਡ ਹੈ ਜਾਂ ਬਾਕੀ ਫਸਲਾਂ ਖਰੀਦਣ ਦੀ ਗੱਲ ਹੈ, ਥੋੜਾ ਬਹੁਤ ਕਿਤੇ ਕਹਿ ਦਿੰਦੇ ਨੇ ਕਿ ਦਾਲਾਂ, ਤੇਲ, ਬੀਜ ਇਹਨਾਂ ਚੀਜ਼ਾਂ ਨੂੰ ਅਸੀਂ ਖਰੀਦਾਂਗੇ, ਹੈਫਡ ਵਗੈਰਾ ਨੂੰ ਦੇ ਦਾਂਗੇ, 4-5 ਸਾਲ ਉਹ ਖਰੀਦ ਲੂਗੀ, ਬਾਅਦ ਚ ਦੇਖੀ ਜਾਊਗੀ, ਇੱਕ ਵਾਰ ਅਸੀਂ ਇਹਨੂੰ ਕੁਝ ਪੈਸੇ ਰੱਖਾਂਗੇ ਤੇ ਕੁਝ ਪੈਸੇ ਦੇ ਦਿਆਂਗੇ। ਤੇ ਐਡੇ ਲੰਮੇ ਤੇ ਵੱਡੇ ਕਿਸਾਨ ਅੰਦੋਲਨ ਦੇ ਬਾਵਜੂਦ ਯੂਨੀਅਨ ਬਜਟ 'ਚ ਖੇਤੀ ਦਾ ਹਿੱਸਾ ਜਿਹੜਾ ਉਹ ਕਿੰਨਾ ਹੈ? ਉਹੀ ਲਗਭਗ 3.5% ਬਜਟ ਦਾ। ਇਹ ਇਕੱਲੀ ਖੇਤੀ ਤੇ ਨਹੀਂ, ਖੇਤੀ ਤੇ ਅਲਾਈਡ ਸਰਵਿਸਿਜ਼। ਅਲਾਈਡ ਸਰਵਿਸਿਜ਼ ਦਾ ਮਤਲਬ ਕੀ ਹੈ? ਜਿੰਨਾ ਪਸ਼ੂ ਪਾਲਣ ਹੈ, ਜਿੰਨਾ ਮਛਲੀ ਪਾਲਣ ਹੈ, ਜਿੰਨਾ ਬਾਗਬਾਨੀ ਹੈ, ਜਿੰਨੀਆਂ ਬਾਕੀ ਚੀਜ਼ਾਂ ਨੇ, ਉਹ ਵੀ ਸ਼ਾਮਲ ਨੇ ਵਿੱਚ।
ਇਹ ਸਾਰੀਆਂ ਗੱਲਾਂ ਦੇਖ ਕੇ ਲੱਗਦਾ ਕਿ 14 ਫਰਵਰੀ ਦੀ ਮੀਟਿੰਗ 'ਚ ਕੱਢਣ ਪਾਉਣ ਨੂੰ ਕੁਝ ਬਹੁਤਾ ਲੱਗਦਾ ਨਹੀਂ। ਹਾਲਾਂਕਿ ਇੱਕ ਫੈਸਲਾ ਇਹ ਵੀ ਕੀਤਾ ਗਿਆ ਸ਼ੰਭੂ ਮੋਰਚੇ ਵੱਲੋਂ ਕਿ ਜੇ 14 ਫਰਵਰੀ ਦੀ ਮੀਟਿੰਗ ਦੇ ਵਿੱਚ ਕੁਝ ਨਹੀਂ ਨਿਕਲਦਾ ਤਾਂ ਦੁਬਾਰਾ ਦਿੱਲੀ ਕੂਚ ਕਰਾਂਗੇ। ਦਿੱਲੀ ਦਾ ਜਿਹੜਾ ਮਨ ਬਣਿਆ ਹੋਇਆ, ਪਹਿਲਾਂ ਤਾਂ ਦਿੱਲੀ ਕੇਂਦਰ ਸੀ, ਹੁਣ ਤਾਂ ਜਿਹੜੀਆਂ ਦਿੱਲੀ ਦੀਆਂ ਜੇਲ੍ਹਾਂ ਤੇ ਦਿੱਲੀ ਦੇ ਗਰਾਊਂਡ ਖੋਲ੍ਹਣੇ ਨੇ, ਨਹੀਂ ਖੋਲ੍ਹਣੇ, ਉਹ ਦਿੱਲੀ ਦੀ ਅਸੈਂਬਲੀ ਵੀ ਉਸੇ ਡਬਲ ਇੰਜਣ ਦੇ ਖਾਤੇ ਕੰਟਰੋਲ 'ਚ ਆ ਗਈ ਹੈ ਆ ਤਾਜ਼ੀਆਂ ਵੋਟਾਂ ਤੋਂ ਬਾਅਦ। ਤੇ ਉਹਨਾਂ ਨੇ ਜੇ ਹਰਿਆਣੇ ਤੋਂ ਤੇ ਆਲੇ ਦੁਆਲੇ ਤੋਂ ਜਾਣ, ਮਤਲਬ ਜਾਣ ਹੀ ਨਹੀਂ ਦੇਣਾ, ਫਿਰ ਦੇਸ਼ ਦੇ ਸੰਵਿਧਾਨ ਤੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆਪਣੀ ਮੇਨ ਜਿਹੜੀਆਂ ਨੈਸ਼ਨਲ ਹਾਈਵੇ ਜਿਹਨੇ ਬੰਦ ਕਰ ਦੇਣੀਆਂ ਨੇ ਪਰਮਾਨੈਂਟਲੀ, ਕੋਈ ਪੁੱਛਣ ਵਾਲਾ ਨਹੀਂ, ਕੋਈ ਜਵਾਬਦੇਹੀ ਵਾਲਾ ਨਹੀਂ। ਜਿਹੜਾ ਫੰਡਾਮੈਂਟਲ ਰਾਈਟ ਦਾ ਕੁਐਸਚਨ ਹੈ ਕਿ ਸ਼ਾਂਤਮਈ ਢੰਗ ਦੇ ਨਾਲ ਕਿਸੇ ਨੂੰ ਵੀ ਇਕੱਠੇ ਹੋਣ ਤੇ ਆਪਣੀ ਗੱਲ ਕਹਿਣ ਤੇ ਧਰਨਾ ਮੁਜ਼ਾਹਰਾ ਕਰਨ ਦਾ ਹੱਕ ਹੈ, ਇਹਨੂੰ ਪੂਰੀ ਤਰ੍ਹਾਂ ਰੋਕ ਕੇ ਦਿਖਾਉਣ ਦਾ ਸਟੇਟ ਗਵਰਨਮੈਂਟਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਫੈਸਲਾ ਕਰ ਲਿਆ, ਤਾਂ ਉਸ ਤੋਂ ਬਾਅਦ ਕੌਣ ਸੁਣੇਗਾ? ਬੰਦ ਨੇ, ਰਸਤੇ ਬੰਦ ਨੇ। ਇਹ ਸਭ ਨੂੰ ਦੀਂਹਦਾ ਕਿ ਕੋਈ ਬਹੁਤ ਜ਼ਿਆਦਾ ਕਾਨੂੰਨੀ ਨਾ ਤਾਂ ਕੋਈ ਗੱਲ ਹੈ। ਆਪਣੇ ਹੀ ਦੇਸ਼ ਦੀਆਂ ਸਰਹੱਦਾਂ ਤੇ ਤਾਂ ਸੁਣਿਆ ਲੋਕ ਬਾੜਾਂ ਲਾਉਂਦੇ ਸੀ, ਪਰ ਕੰਕਰੀਟ ਲਾ ਕੇ, ਕਿੱਲਾਂ ਲਾ ਕੇ ਸੂਬਿਆਂ ਦੇ ਵਿੱਚ ਹੀ ਇਸ ਪੱਧਰ ਦੀ ਨੈਸ਼ਨਲ ਬਾਉਂਡਰੀ ਵਰਗਾ ਕੰਮ ਕਰ ਦਿੱਤਾ ਜਾਊਗਾ ਤਾਂ ਉਹ ਕੌਣ ਦੇਖੂਗਾ? ਇਸ ਲਈ ਉਹਨਾਂ ਤੇ ਅਸਰ ਹਜੇ ਪੈਂਦਾ ਨਜ਼ਰ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ, ਇਹ ਸੋਚਣਾ ਕਿਸਾਨ ਆਗੂਆਂ ਦਾ ਕੰਮ ਹੈ। ਕਿਤੇ ਤੁਹਾਡੀਆਂ ਕਾਰਗੁਜ਼ਾਰੀਆਂ ਦੇ ਨਾਲ ਹੁਕਮਰਾਨ ਧਿਰ ਨੂੰ ਬਹੁਤ ਵੱਡਾ ਅੰਦਰੋਂ ਅੰਦਰੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਬਾਗੋ ਬਾਗ ਹੋ ਰਹੇ ਨੇ। ਉਹਨਾਂ ਦੀ ਪੋਲੀਟੀਕਲ ਕੈਪੀਟਲ ਜਿਹਨੂੰ ਕਹਿੰਦੇ ਆ, ਸਿਆਸੀ ਤਾਕਤ ਵੱਧ ਰਹੀ ਹੈ, ਕਿਉਂਕਿ ਕਿਸਾਨੀ ਤੋਂ ਇਲਾਵਾ ਜਿੰਨੇ ਵਰਗ ਨੇ ਉਹਨਾਂ ਨੂੰ ਉਹ ਮੋਬਿਲਾਈਜ਼ ਕਰਕੇ ਨਾ ਕੇਵਲ ਸੱਤਾ ਹਾਸਲ ਕਰਨ 'ਚ ਕਾਮਯਾਬ ਹੋ ਰਹੇ ਨੇ, ਬਲਕਿ ਜਿਹੜੀ ਲੜ ਰਹੀ ਕਿਸਾਨੀ ਧਿਰ ਹੈ ਤੇ ਇਹਦਾ ਇਮੇਜ ਵੀ ਲੋਕਾਂ ਦੇ ਵਿੱਚ ਇਹ ਚੱਲਦਾ ਜਾ ਰਿਹਾ ਵੀ ਇਹਨਾਂ ਦਾ ਤਾਂ ਕੰਮ ਹੀ ਇਹ ਹੈ, ਵਿਹਲੇ ਲੋਕ ਨੇ, ਪਤਾ ਨਹੀਂ ਕੀ ਗੱਲ ਹੋ ਰਹੀ। ਹਰਿਆਣਾ ਉਹਨਾਂ ਨੇ ਜਿੱਤਿਆ, ਮਹਾਰਾਸ਼ਟਰ ਉਹਨਾਂ ਨੇ ਜਿੱਤਿਆ, ਕਈ ਹੋਰ ਥਾਵਾਂ ਦੇ ਉੱਤੇ ਸਾਰੇ ਮੋਰਚਿਆਂ ਦੇ ਬਾਵਜੂਦ ਜਿੱਤੇ ਨੇ, ਈਵਨ ਯੂਪੀ। ਤੇ ਇੱਥੇ ਹੁਣ ਪੰਜਾਬ ਦੇ ਵਿੱਚ ਵੀ ਉਹੀ ਅਪਰੋਚ ਹੈ। ਕੀ ਪੰਜਾਬ ਦੇ ਵਿੱਚ ਜਿਹੜੇ ਗੈਰ ਕਿਸਾਨ ਨੇ ਉਹਨਾਂ ਦੇ ਵਿੱਚ ਜੋ ਨਜ਼ਰੀਆ, ਜੋ ਨੈਰੇਟਿਵ, ਜੋ ਪ੍ਰਵਚਨ ਸਿਰਜੇ ਜਾ ਰਹੇ ਨੇ, ਉਹ ਇਹੀ ਨਹੀਂ ਹੈ ਕਿ ਇਕੱਲੇ ਰਹਿ ਗਏ, ਇਹਨਾਂ ਨੂੰ ਬਥੇਰਾ ਕੁਝ ਦਿੱਤਾ ਜਾਂਦਾ ਹੈ, ਫਿਰ ਵੀ ਇਹ ਤਾਂ ਟਿਕਦੇ ਹੀ ਨਹੀਂ ਹੈ। ਗਰੀਬ ਮਜ਼ਦੂਰ ਕੀ ਕਰੇ, ਬਾਕੀ ਦੇ ਕੀ ਕਰਨ? ਕਿਉਂਕਿ ਕੁਝ ਮੌਕੇ ਆਉਂਦੇ ਨੇ, ਕਿਸਾਨੀ ਦਾ ਵੀ ਉਹ ਚ ਰੋਲ ਹੈ ਉਹਨੂੰ ਹੱਲ ਨਾ ਕਰਾਉਣ ਚ ਕੁਝ ਧਿਰਾਂ ਨੇ ਸ਼ਾਮਲ ਹੋਏ। ਜੇ ਤਾਜ਼ੀ ਮਿਸਾਲ ਦੇ ਤੌਰ ਤੇ ਮੈਂ ਗੱਲ ਕਰਾਂ, ਚੰਦ ਭਾਨ ਦੀ ਜਿਹੜੀ ਲੜਾਈ, ਇੱਕ ਗਰੀਬ ਦਲਿਤ ਔਰਤ ਸਰਪੰਚ, ਹਾਲਾਂਕਿ ਕੁਦਰਤੀ ਉਹ ਤਾਂ ਗੱਲ ਇਹੋ ਜਿਹੀ ਹੈ ਕਿ ਐਮਐਲਏ ਤੇ ਜਿਹਤੇ ਦੋਸ਼ ਲੱਗਦੇ ਨੇ ਉਹ ਵੀ ਦਲਿਤ ਪਰਿਵਾਰਾਂ ਚੋਂ, ਰਿਜ਼ਰਵ ਦੇ ਵਿੱਚੋਂ ਹੈ। ਕਿਹਾ ਜਾਂਦਾ ਕਿ ਉੱਥੇ ਐਸਐਚਓ ਤੋਂ ਲੈ ਕੇ ਡੀਐਸਪੀ ਤੋਂ ਲੈ ਕੇ ਤੇ ਉਹ ਕੁਦਰਤੀ ਹਰਿਆਰਕੀ ਵੀ ਉਹਨਾਂ ਪਰਿਵਾਰਾਂ ਦੇ ਵਿੱਚੋਂ ਹੈ। ਪਰ ਤਕੜਾ ਤਕੜਾ ਹੀ ਹੁੰਦਾ, ਨਹੀਂ ਤਾਂ ਇਹ ਬਾਈਨਰੀ ਦੂਜੀ ਵੀ ਬਣ ਜਾਂਦੀ ਹੈ ਕਿ ਉਸੇ ਤਰੀਕੇ ਨਾਲ ਕਿਤੇ ਇੱਕ ਧਿਰ ਐ ਨਾ ਹੋਵੇ। ਉਹ ਇੰਨਾ ਚਿਰ ਦਾ ਮਸਲਾ ਚੱਲਦਾ ਤੇ ਇੰਨਾ ਚਿਰ ਦਾ ਮਸਲਾ ਤੁਸੀਂ ਦੂਜਿਆਂ ਤੇ ਪਰਚਾ ਪਾ ਦਿੰਦੇ ਹੋ, ਬਲਕਿ ਸਾਰਾ ਕੁਝ ਕਰ ਰਹੇ ਹੋ। ਜਿਹੜਾ ਮਾਹੌਲ ਹੈ ਬੇਇਨਸਾਫੀ ਦਾ, ਉਹ ਲਗਾਤਾਰ ਉਹ ਦੌਰ ਪਿੰਡਾਂ ਦੇ ਵਿੱਚ ਸਿਰਜਿਆ ਜਾ ਰਿਹਾ। ਇਹਦੇ ਨਾਲ ਕੀ ਹੈ, ਹੋਰ ਵੀ ਬਹੁਤ ਸਾਰੇ ਲੋਕ ਇਹਦੇ ਚ ਆਉਣਗੇ ਕਿ ਉਹਨਾਂ ਦੀ ਪੋਲੀਟੀਕਲ ਕੈਪੀਟਲ ਦਲਿਤ ਪਲੱਸ ਹਿੰਦੂ ਜਾਂ ਬਾਕੀ ਦੇ ਲੋਕ ਜਿਹੜੇ ਇਕੱਠੇ ਜੇਕਰ ਹੋ ਜਾਂਦੇ ਨੇ, ਕੰਸੋਲੀਡੇਟ ਹੋ ਜਾਂਦੇ ਨੇ, ਤਾਂ ਪੰਜਾਬ ਦੀ ਸੱਤਾ ਵੀ 27 ਚ ਕਿੱਧਰ ਜਾਊਗੀ ਅਜੇ ਕਿਹਾ ਨਹੀਂ ਜਾ ਸਕਦਾ ਕਿਸ ਲੈਵਲ ਤੇ ਹੈ, ਕਿਉਂਕਿ ਕੋਈ ਵੀ ਪੋਲੀਟੀਕਲ ਧਿਰ ਪੰਜਾਬ 'ਚ ਅਜੇ ਇਹੋ ਜਿਹੀ ਨਹੀਂ ਹੈ ਜਿਨ੍ਹਾਂ ਨਾਲ ਲੋਕ ਭਾਵਨਾਤਮਕ ਤੌਰ ਤੇ ਜੁੜੇ ਹੋਣ, ਜਿਨ੍ਹਾਂ ਦੇ ਏਜੰਡੇ ਨਾਲ ਲੋਕ ਜੁੜੇ ਹੋਣ, ਜਿਹਦੇ ਕੋਲ ਕੋਈ ਅੱਗੇ ਪਹੁੰਚਾਉਣ ਦੀ ਗੱਲ ਹੋਵੇ। ਤਾਂ ਕੋਈ ਵੀ ਫਲੂਇਡ ਸਿਚੁਏਸ਼ਨ ਦੇ ਵਿੱਚ ਉਹਦਾ ਫਾਇਦਾ ਉਠਾਇਆ ਜਾਣਾ ਕੋਈ ਬੜੀ ਗੱਲ ਨਹੀਂ ਹੁੰਦੀ। ਹੁਣ ਪੰਜਾਬ ਦੇ ਇਸ ਕਿਸਾਨ ਅੰਦੋਲਨ ਨੇ ਬਿਲਕੁਲ ਪੰਜਾਬ ਨਾਬਰੀ ਤੋਂ ਦੇ ਦੌਰ ਚੋਂ ਗੁਜ਼ਰਦਾ, ਸਗੋਂ ਹਮੇਸ਼ਾ ਹੀ ਨਾਬਰੀ ਜ਼ਿਆਦਾ ਹੈ, ਤਿਆਗ ਤੇ ਕੁਰਬਾਨੀ ਦਾ ਜਜ਼ਬਾ ਜ਼ਿਆਦਾ ਹੈ ਔਰ ਉਹ ਜਜ਼ਬਾ ਕਾਇਮ ਵੀ ਰੱਖਣਾ ਪਊਗਾ। ਪਰ ਜੇ ਉਹ ਟੁਕੜੇ ਟੁਕੜੇ ਹੋਏਗਾ ਫਿਰ ਉਹ ਕਾਇਮ ਨਹੀਂ ਰਹਿਣਾ। ਇਹ ਬੁਨਿਆਦੀ ਸ਼ਰਤ ਹੈ ਪੰਜਾਬ ਦੇ ਕਿਸਾਨ ਅੰਦੋਲਨ ਦੀ ਕਿ ਉਹ ਅੰਦੋਲਨ ਜੇਕਰ ਮਜ਼ਦੂਰ ਨੂੰ ਵੀ ਨਾਲ ਲਊਗਾ ਪ੍ਰੈਕਟੀਕਲ ਸ਼ੇਪ ਦੇ ਵਿੱਚ, ਐ ਨਹੀਂ ਇਕੱਲਾ ਬੈਨਰ ਲਾਉਣ ਦੇ ਨਾਲ, ਛੋਟੇ ਵਪਾਰੀ ਨੂੰ, ਸਧਾਰਨ ਲੋਕਾਂ ਨੂੰ ਵੀ ਇਹ ਗੱਲ ਸਮਝਾਊਗਾ ਕਿ ਕਾਰਪੋਰੇਟ ਦਾ ਜਿਹੜਾ ਕ੍ਰਾਈਸਿਸ ਆ ਰਿਹਾ ਹੈ ਉਹਦੇ ਨਾਲ ਦੁਕਾਨਾਂ ਕਿਵੇਂ ਉਜੜਨੀਆਂ ਨੇ, ਉਹਨਾਂ ਨਾਲ ਬਿਜ਼ਨਸ ਕਿਵੇਂ ਉਜੜਨਾ ਹੈ, ਉਹਦੇ ਨਾਲ ਦਿਹਾੜੀ ਕਿਵੇਂ ਉਜੜਨੀ ਹੈ, ਉਹਦੇ ਨਾਲ ਕੰਮ 90 ਘੰਟੇ ਕਿਵੇਂ ਕਰ ਦਿੱਤਾ ਜਾਣਾ ਹੈ। ਇਹ ਸਾਰਾ ਕੁਝ ਦੇ ਲੜਾਈ ਦੇ ਮੋਹਰਲੇ ਦਸਤੇ ਦੇ ਤੌਰ ਤੇ ਜੇਕਰ ਕੋਈ ਧਿਰ ਲੜ ਰਹੀ ਹੈ, ਉਹਦਾ ਸਹਿਯੋਗ ਕਰਨ ਦੀ ਲੋੜ ਹੁੰਦੀ ਹੈ, ਉਹਨੂੰ ਵੀ ਖਿੱਚ ਕੇ ਪਿੱਛੇ ਕਰ ਦੇਣ ਦੀ ਲੋੜ ਨਹੀਂ ਹੈ। ਤੇ ਕੋਈ ਨਹੀਂ ਬੁਲਡੋਜ਼ਰ ਦੇ ਸਾਹਮਣੇ ਖੜਦਾ ਇਸ ਤੋਂ ਬਾਅਦ। ਇਹ ਗੱਲ ਤਾਂ ਉਹਨਾਂ ਨੂੰ ਵੀ ਸੋਚਣੀ ਪਏਗੀ, ਪਰ ਇਹ ਗੱਲ ਆਪਣੇ ਅੰਦਰ ਝਾਤੀ ਕਿਸਾਨ ਅੰਦੋਲਨ ਨੂੰ, ਕਿਸਾਨ ਮੂਵਮੈਂਟ ਨੂੰ ਵੀ ਮਾਰਨੀ ਪਏਗੀ ਕਿ ਵਿਚਾਰਧਾਰਾਵਾਂ ਦੇ ਵਖਰੇਵੇਂ ਆਪਣੀ ਜਗ੍ਹਾ ਨੇ, ਇੱਕ ਦੂਜੇ ਦੀ ਪਸੰਦਗੀ ਨਾਪਸੰਦਗੀ ਆਪਣੀ ਜਗ੍ਹਾ ਤੇ ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ ਨੇ, ਤੇ ਉਹਨਾਂ ਜਗ੍ਹਾ ਨੂੰ ਸਾਈਡ ਤੇ ਨਾਲ ਨਾਲ ਰੱਖ ਕੇ ਯੂਨਿਟੀ ਦੇ ਜਿੰਨੇ ਵੀ ਐਸਪੈਕਟ ਨੇ, ਜਿੰਨੇ ਵੀ ਪੱਖ ਨੇ, ਉਹਨੂੰ ਕੰਸੋਲੀਡੇਟ ਕਰਕੇ, ਉਹਨੂੰ ਨੇੜੇ ਲਿਆ ਕੇ ਜਿਸ ਢੰਗ ਦੇ ਨਾਲ ਇੱਕ ਟੀਮ ਕੰਮ ਕਰਦੀ ਹੈ, ਜੇ ਉਹ ਕਰੇਗੀ ਤਾਂ ਇਹ ਅੰਦੋਲਨ 'ਚ ਜਾਨ ਪਏਗੀ, ਤਾਂ ਇਹ ਅੰਦੋਲਨ ਤੇ ਮਗਰ ਦੇਸ਼ ਦੇ ਲੋਕ ਵੀ ਦੇਖਣਗੇ ਕਿ ਸਾਨੂੰ ਜਾਣਾ ਚਾਹੀਦਾ, ਜਿਵੇਂ ਕਿ 2021 ਵਾਲੇ ਅੰਦੋਲਨ ਦੇ ਨਾਲ ਸੀ। ਫਿਰ ਉਹ ਅੰਦੋਲਨ ਕੇਵਲ ਅੰਦੋਲਨ ਨਹੀਂ, ਜਿਵੇਂ ਅੱਜ ਕੱਲ੍ਹ ਅੰਦੋਲਨ ਤਾਂ ਹੈ ਪਰ ਨੈਰੇਟਿਵ ਇਹਦੇ ਖਿਲਾਫ ਸਿਰਜਿਆ ਜਾ ਚੁੱਕਿਆ। ਉਹ ਅੰਦੋਲਨ ਦੀ ਕਾਬਲੀਅਤ ਇਹ ਸੀ ਕਿ ਉਹ ਅੰਦੋਲਨ ਵੀ ਸੀ ਤੇ ਨੈਰੇਟਿਵ ਉਹਦੇ ਹੱਥ 'ਚ ਸੀ, ਬਾਵਜੂਦ ਕਾਊਂਟਰ ਮੀਡੀਆ ਦੇ ਸਾਰੇ ਦੇ, ਤੇ ਉਹਦੇ ਖਿਲਾਫ ਨਹੀਂ ਸਿਰਜਿਆ ਜਾ ਸਕਿਆ। ਜੇ ਇਹ ਇਕੱਠਾ ਹੋਏਗਾ ਤਾਂ ਨੈਰੇਟਿਵ ਪੱਖ 'ਚ ਆਏਗਾ, ਤਾਂ ਉਹਦੇ ਤੇ ਲੜਾਈ ਸਾਰੇ ਪੱਖਾਂ ਦੇ ਲੋਕ ਕਰ ਪਾਉਣਗੇ। ਜੇ ਉਹ ਨੈਰੇਟਿਵ ਨਾ ਹੋਇਆ, ਇਕੱਠ ਜ਼ਿਆਦਾ ਵੀ ਕਰ ਲਿਆ ਜਾਂ ਘੱਟ, ਅੰਦੋਲਨ ਪਹਿਲਾਂ ਵੀ ਹੋਏ ਨੇ ਤੇ ਅੱਗੇ ਵੀ ਹੋਣਗੇ। ਇਹ ਨੈਰੇਟਿਵ ਦਾ ਦੌਰ ਹੈ, ਪ੍ਰਵਚਨ ਦਾ ਦੌਰ ਹੈ, ਬਿਆਨੀਏ ਦਾ ਦੌਰ ਹੈ। ਜੇ ਸਮਝਾ ਪਾਏ ਸਾਰੇ ਲੋਕਾਂ ਨੂੰ ਕਿ ਕਿਵੇਂ ਇਹ ਵਾਜਬ ਹੈ, ਕਿਵੇਂ ਤੁਹਾਡੀਆਂ ਜ਼ਿੰਦਗੀਆਂ ਦੇ ਨਾਲ ਸੰਬੰਧਿਤ ਹੈ, ਕਿਵੇਂ ਹੋਂਦ ਦਾ ਸੰਕਟ ਹੈ, ਤਾਂ ਪ੍ਰਾਪਤੀ ਹੋਏਗੀ। ਨਹੀਂ ਸਮਝਾ ਪਾਏ ਤਾਂ ਸ਼ਾਇਦ ਉਸ ਲੈਵਲ ਦੀ ਪ੍ਰਾਪਤੀ ਨਾ ਹੋਵੇ, ਪਰ ਲੜਾਈ ਫਿਰ ਵੀ ਜਾਰੀ ਰੱਖਣਾ ਬੜੀ ਜ਼ਰੂਰੀ ਹੁੰਦੀ ਹੈ। ਤੇ ਉਸ ਤੋਂ ਬਾਅਦ ਹੀ ਜੇ ਲੜਦੇ ਰਹਿਣ ਵਾਲੇ ਬੰਦੇ ਹੀ ਅੱਗੇ ਜਾ ਕੇ, ਯੂਨਿਟੀ ਵੀ ਤਾਂ ਹੀ ਹੋਏਗੀ। ਜੇ ਸਾਰੇ ਘਰ ਬੈਠ ਗਏ ਫਿਰ ਤਾਂ ਯੂਨਿਟੀ ਵੀ ਸ਼ਾਇਦ ਉਸ ਲੈਵਲ ਤੇ ਨਹੀਂ ਹੋਣੀ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।